ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਹੁਣ ਅਸੀਂ ਚੱਲੇ ਸੀ ਬਾਜ਼ਾਰ, ਮੈਂ ਤੇ ਮੰਮੀ ਸੀਗੇ। ਗਰਮੀ ਬਹੁਤ ਜ਼ਿਆਦਾ ਸੀ ਤੇ ਅਸੀਂ ਇਕੱਲੇ ਅੱਜ ਪਰਦੇ ਹੀ ਵੇਖਣੇ ਸੀਗੇ ਦਰਵਾਜ਼ਿਆਂ ਦੇ, ਤੇ ਪਰਦੇ ਵੇਖਣ ਡਏ ਸੀ। ਇਹ ਕਿਲ੍ਹਾ ਚੌਂਕ ਪਟਿਆਲੇ ਨੁੱਕਰ ਤੇ ਦੁਕਾਨ ਹੈ ਤੇ ਅਸੀਂ ਪਸੰਦ ਕਰਦੇ ਪਏ ਸੀ ਤੇ ਫੋਨ ਲਾਇਆ ਸੀ ਘਰ ਦੇ ਜੀਆਂ ਨੂੰ, ਮੈਂਬਰਾਂ ਨੂੰ, ਕਿ ਭਾਈ ਅਸੀਂ ਲੈਣ ਡਏ ਹਾਂ, ਤੁਸੀਂ ਵੀ ਨਾਲ ਨਾਲ ਵੇਖ ਲਓ, ਪਸੰਦ ਕਰ ਲਓ। ਤੇ ਉਸ ਤੋਂ ਮਗਰੋਂ ਫਿਰ ਅਗਲੇ ਦਿਨ ਮਸ਼ੀਨ ਕੱਢੀ, ਇਹਨੂੰ ਵੀ ਅਸੀਂ ਹੀ ਆਣ ਕੇ ਚਾਲੂ ਕਰਨੇ ਆ, ਤੇਲ ਤੂਲ ਪਾਉਂਦੇ ਹਾਂ, ਵੈਸੇ ਐਵੇਂ ਹੀ ਪਈ ਰਹਿੰਦੀ ਏ। ਤੇਲ ਤੂਲ ਪਾ ਕੇ ਇਹਨੂੰ ਚਲਾ ਕੇ ਵੇਖਿਆ, ਸੂਈ ਸਾਈ ਬਦਲੀ ਇਹਦੀ। ਤੇ ਰੀਲਾਂ ਰੂਲਾਂ ਪਤਾ ਕਰਕੇ ਲੈ ਕੇ ਆਏ। ਤੇ ਨਾਲੇ ਰੀਲਾਂ ਰੂਲਾਂ ਮੰਗਾਈਆਂ ਤੇ ਫਿਰ ਮਗਰੋਂ ਰਸੋਈ ਦੇ ਪਰਦੇ ਸੈੱਟ ਕੀਤੇ। ਇਹ ਟਰਾਂਸਪੇਰੈਂਟ ਨਹੀਂ ਲਿਆਂਦੇ ਸੀਗੇ, ਅੰਦਰ ਬਾਹਰ ਦਿਖਣ ਵਾਲੇ। ਇਹਨਾਂ ਨੂੰ ਸੈੱਟ ਕੀਤਾ, ਚਲੋ ਸੈੱਟ ਕਰ ਜਾਂਦੇ ਹਾਂ, ਮਗਰੋਂ ਫਿਰ ਐਵੇਂ ਔਖੇ ਹੁੰਦੇ ਰਹਿਣਗੇ। ਮੰਮੀ ਇਹੋ ਜਿਹਾ ਕੰਮ ਫਿਰ ਨਹੀਂ ਹੁੰਦਾ ਹੈਗਾ। ਫਿਰ ਜੋ ਹੋਰ ਵੀ ਕੋਈ ਕੱਪੜਾ ਉਹੋ ਜਿਹਾ ਹੁੰਦਾ, ਉਹ ਵੀ ਸਾਰਾ ਸੈੱਟ ਸੂਟ ਕਰ ਜੀਦੇ ਨੇ। ਤੇ ਹੁਣ ਦੋ ਦਿਨ ਮਸ਼ੀਨ ਡਾਹਵਾਂਗੇ, ਸਾਰੇ ਪਰਦੇ ਸੈੱਟ ਕਰਕੇ ਲਾ ਜਾਵਾਂਗੇ। ਪਰਦੇ ਜਿੰਨਾ ਮਰਜ਼ੀ ਕਹਿ ਦਿਓ ਉਹਨਾਂ ਨੂੰ ਕਿ ਅੱਠ ਫੁੱਟ ਦੇ, ਫਿਰ ਵੀ ਉਹ ਨੌ ਦਾ ਦੇ ਦਿੰਦੇ ਨੇ, ਕਹਿੰਦੇ ਨੇ ਥੋੜ੍ਹਾ ਬੜਾ ਫੋਲਡ ਕਰਨਾ ਪੈਣਾ, ਜੇ ਅਸੀਂ ਕਰਾ ਤੇ ਸੈਟਿੰਗ ਨਹੀਂ ਹੋਣੀ। ਕਿਹਾ ਤੇ ਬੜਾ ਸੀ ਉਹਨਾਂ ਨੂੰ, ਪਰ ਫਿਰ ਘਰ ਆਣ ਕੇ ਆਪ ਹੀ ਸੈੱਟ ਕਰਨੇ ਪਏ। ਤੇ ਕੱਲ੍ਹ ਦੇ ਪਰਦੇ ਲਾ ਲਾ ਕੇ ਤੇ ਸਾਡੀਆਂ ਬਾਹਾਂ ਆਕੜ ਚੱਲੀਆਂ ਨੇ। ਕੱਲ੍ਹ ਪਹਿਲਾਂ ਰਸੋਈ ਦੇ ਅੰਦਰਲੇ ਪਾਸੇ ਲਾਏ।
ਉਸ ਦਿਨ ਬਾਜ਼ਾਰ ਚੋਂ ਅਸੀਂ ਹੋਰ ਕੁਝ ਨਹੀਂ ਖਰੀਦ ਕੇ ਲਿਆਏ ਸੀਗੇ,
फोन करके उनको याद दिलाओ।
ਇਕੱਲੇ ਪਰਦੇ ਹੀ ਖਰੀਦੇ ਸੀਗੇ। ਖਰੀਦ ਕੇ ਅਸੀਂ ਸਾਢੇ ਕੁ ਬਾਰਾਂ ਵਜੇ ਘਰ ਆ ਗਏ। ਗਰਮੀ ਬਹੁਤ ਜ਼ਿਆਦਾ ਸੀ। ਅਸੀਂ ਕਿਹਾ ਕਿ ਕੁਛ ਸੰਡੇ ਸੀਗਾ, ਵੈਸੇ ਤੇ ਬਾਜ਼ਾਰ ਬਹੁਤ ਜ਼ਿਆਦਾ ਖੁੱਲ੍ਹਦਾ ਸੰਡੇ ਨੂੰ, ਪਰ ਅਸੀਂ ਇਕੱਲੇ ਪਰਦੇ ਹੀ ਖਰੀਦ ਕੇ ਲੈ ਆਏ। ਪਰਦੇ ਪਾਉਂਦਿਆਂ ਪਾਉਂਦਿਆਂ ਨਾ ਬਾਹਾਂ ਆਕੜ ਜਾਂਦੀਆਂ ਨੇ ਉੱਤੇ ਕਰ ਕਰਕੇ, ਧੌਣ ਉੱਤੇ ਚੱਕ ਚੱਕ ਕੇ। ਕੁਛ ਮੈਨੂੰ ਸਰਵਾਈਕਲ ਦੀ ਪ੍ਰੋਬਲਮ ਹੈ, ਇਹੋ ਜਿਹੇ ਕੰਮ ਥੋੜ੍ਹੇ ਜਿਹੇ ਔਖੇ ਲੱਗਦੇ ਨੇ ਮੈਨੂੰ। ਨਾਲੋਂ ਨਾਲ ਫਿਰ ਪਾਈਪ ਵੀ ਇੱਕ ਵਾਰੀ ਪੂੰਝਤੀ। ਦੂਸਰੇ ਪਰਦੇ ਵੀ ਇਹ ਅਸੀਂ ਸੈੱਟ ਕਰਤੇ ਸੀ ਤੇ ਦੱਸਿਆ ਜੇ ਕਿ ਪਰਦੇ ਕਿਵੇਂ ਦੇ ਲੱਗਦੇ ਪਏ ਨੇ। ਤੇ ਉਸ ਤੋਂ ਮਗਰੋਂ ਅਸੀਂ ਦੂਸਰੇ ਕਮਰੇ ਦੇ ਡਰਾਇੰਗ ਰੂਮ ਦੇ ਪਰਦੇ ਹੁਣ ਸੈੱਟ ਕਰਨ ਲੱਗੇ ਸੀ। ਤੇ ਇੱਧਰ ਕੋਲ ਮੰਮੀ ਤਰਬੂਜ਼ ਚੀਰਨ ਡਏ ਸੀ। ਸਵੇਰ ਦੀ ਮਸ਼ੀਨ ਧਰੀ ਸੀ ਪਰ ਮੂਡ ਨਹੀਂ ਸੀ ਕਰਦਾ ਪਿਆ ਚਲਾਉਣ ਨੂੰ, ਪਰ ਫਿਰ ਹਿੰਮਤ ਜਿਹੀ ਕਰਕੇ ਚਲਾ ਕੇ ਤੇ ਕੁਛ ਸੀ ਲਏ ਸੀ ਪਰਦੇ ਤੇ ਕੁਛ ਫਿਰ ਰਹਿਣ ਦਿੱਤੇ ਸੀ। ਤਰਬੂਜ਼ ਵੀ ਨਾ ਹੁਣ ਸਵਾਦ ਨਹੀਂ ਹੁੰਦੇ ਹੈਗੇ, ਕਿਉਂਕਿ ਪਤਾ ਨਹੀਂ ਧੁੱਪ ਬਹੁਤ ਜ਼ਿਆਦਾ ਹੁੰਦੀ, ਬਾਹਰ ਪਏ ਨਾ ਵਿੱਚੋਂ ਥੋੜ੍ਹੇ ਜਿਹੇ ਖਰਾਬ ਹੋ ਜਾਂਦੇ ਨੇ। ਗਰਮੀ ਬਹੁਤ ਜ਼ਿਆਦਾ ਨਾ, ਧੁੱਪ ਬਹੁਤ ਪੈਂਦੀ। ਤੇ ਇੱਧਰ ਵੇਖੋ ਡਰਾਇੰਗ ਰੂਮ ਦੇ ਬਾਰੀ ਦੇ ਪਰਦੇ ਸੈੱਟ ਕਰਤੇ ਲਾਤੇ ਸੀਗੇ। ਦੱਸਿਆ ਜੇ ਜ਼ਰੂਰ ਤੁਹਾਨੂੰ ਕਿਹੜੇ ਵਧੀਆ ਲੱਗੇ। ਤੇ ਇੱਧਰ ਦਰਵਾਜ਼ੇ ਦੇ ਲਾਉਣ ਡਏ ਸੀ। ਤੇ ਜਿਹੜੇ ਬੈੱਡ ਤੇ ਚੜ੍ਹ ਕੇ ਮੈਂ ਲਾਉਣ ਡਈ ਸਾਂ, ਇਹਦੇ ਵੱਲ ਅਸੀਂ ਤਾਂ ਨਹੀਂ ਵੀਡੀਓ ਕੀਤੀ ਹੈਗੀ, ਕਿਉਂਕਿ ਇਹਦੇ ਤੇ ਸਾਡੇ ਬੈਗ, ਸਾਡੇ ਕੱਪੜੇ ਬਹੁਤ ਖਲਾਰਾ ਪਿਆ ਸੀਗਾ। ਪਰ ਪੂਰੀ ਸੈਟਿੰਗ ਕਰਕੇ ਲਾ ਕੇ ਫਿਰ ਤੁਹਾਨੂੰ ਅਸੀਂ ਪੂਰੇ ਰੂਮ ਦੀ ਵੀਡੀਓ ਵਿਖਾਵਾਂਗੇ।
ਇਹ ਪਰਦੇ ਨਾ ਸੈੱਟ ਤੇ ਕੀਤੇ ਸੀ, ਦੂਸਰੇ ਪਰਦਿਆਂ ਦੇ ਬਰਾਬਰ ਕੀਤੇ ਸੀ ਲੋਬੀ ਦਿਆਂ ਦੇ, ਪਰ ਇਹ ਥੋੜ੍ਹੇ ਜਿਹੇ ਲੰਮੇ ਰਹਿ ਗਏ ਸੀਗੇ। ਇਹਨਾਂ ਨੂੰ ਫੇਰ ਦੁਬਾਰਾ ਉਧੇੜ ਕੇ ਸੈੱਟ ਕਰਾਂਗੇ। ਤੇ ਸ਼ਾਮ ਨੂੰ ਫਿਰ ਅਸੀਂ ਲੈ ਕੇ ਆਏ ਬਰਗਰ। ਤੇ ਨਾਲੇ ਆ ਪੀਣ ਵਾਸਤੇ, ਮੈਨੂੰ ਇਹਨਾਂ ਦੇ ਇੰਨੇ ਨਾਂ ਨੂੰ ਨਹੀਂ ਆਉਂਦੇ, ਮੈਂ ਭੁੱਲ ਜਾਂਦੀ ਹਾਂ। ਤੇ ਫਿਰ ਜਿਹੜੇ ਅਸੀਂ ਭਾਂਡੇ ਲੈ ਕੇ ਗਏ ਸੀਗੇ ਕੱਲ੍ਹ ਬਾਜ਼ਾਰ, ਕਰੈਕ ਹੋਏ ਸਨ ਭਾਂਡੇ, ਤਿੜਕੇ ਸਨ ਥੋੜ੍ਹੇ ਜਿਹੇ, ਤੇ ਉਹਨਾਂ ਦੇ ਬਦਲੇ ਅਸੀਂ ਇਹ ਲੈ ਕੇ ਆਂਦੇ। ਇੱਕ ਤੇ ਆਲੂ ਮੇਸ਼ਰ ਸੀਗਾ, ਇੱਕ ਚਾਹ ਵਾਲਾ ਡੱਬੂ ਸੀ ਤੇ ਦੋ ਕੱਪ ਸੀਗੇ ਵੱਡੇ। ਫਿਰ ਵੀ ਇਹਨਾਂ ਵਿੱਚ ਥੋੜ੍ਹੇ ਜਿਹੇ ਸਾਨੂੰ ਪੈਸੇ ਪਾਉਣੇ ਪਏ, ਪਰ ਚਲੋ ਬਹਾਨੇ ਨਾਲ ਭਾਂਡੇ ਆ ਗਏ। ਤੇ ਕੁੜਤੇ ਪਜਾਮੇ ਲਏ ਸੀਗੇ ਦੋ ਪਾਪਾ ਦੇ, ਇੱਕ ਲਾਈਟ ਜਿਹਾ ਖਾਕੀ ਜਿਹੇ ਕਲਰ ਦਾ, ਇੱਕ ਵਾਈਟ ਕਲਰ ਦਾ, ਤੇ ਇੱਕ ਇਹ ਦੁਪੱਟਾ ਲਿਆ ਸੀਗਾ ਮਸਲੀਨ ਦਾ। ਤੇ ਉਸ ਤੋਂ ਮਗਰੋਂ ਫਿਰ ਥੋੜ੍ਹੀ ਜਿਹੀ ਪਰਦਿਆਂ ਦੀ ਸੈਟਿੰਗ ਰਹਿ ਗਈ ਸੀ, ਉਹ ਕੀਤੀ ਰਾਤ ਨੂੰ ਕਿ ਉਹਨਾਂ ਨਿਬੇੜ ਦਈਏ। ਤੇ ਹਾਂਜੀ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਜੇ ਜੀ। ਸਤਿ ਸ਼੍ਰੀ ਅਕਾਲ ਜੀ।